ਜਦੋਂ ਦੀ ਇਹ ਧੁੱਸੀ 88 ਚ ਹੜ੍ਹ ਆਇਆ ਨਾ ਜਿਹੜਾ, ਉਸ ਤੋਂ ਬਾਅਦ ਬਾਦਲ ਸਾਹਿਬ ਦੀ ਸਰਕਾਰ ਸੀ, ਉਹਨਾਂ ਧੁੱਸੀ ਬੱਧੀ ਹੈ। ਬਾਅਦ ਚ ਸਰਕਾਰਾਂ ਆਉਂਦੀਆਂ ਜਾਂਦੀਆਂ ਰਹੀਆਂ ਨੇ, ਉਹਨਾਂ ਨੇ ਉੱਤੇ ਕਦੇ ਦਾਬੜਾ ਮਿੱਟੀ ਦਾ ਨਹੀਂ ਪਾਇਆ। ਲਗਭਗ ਬਾਰਡਰ ਬੈਲਟ ਤੋਂ ਲੈ ਕੇ ਕੋਈ 200-300 ਪਿੰਡ ਤੇ ਸਾਡੇ ਆ ਪਾਸੇ ਦਾ ਹੀ ਆ ਵਾ, ਮਤਲਬ ਲਗਭਗ।
ਡੇਰਾ ਬਾਬਾ ਨਾਨਕ ਦਾ?
ਆਦੀਆਂ ਤੋਂ ਲੈ ਕੇ।
ਅੱਛਾ ਜੀ। ਆਦੀਆਂ ਸਾਰੇ ਪਾਣੀ ਦੀ ਲਪੇਟ ਚ ਆ ਜੀ?
ਰਮਦਾਸ, ਅਜਨਾਲਾ, ਅਜਨਾਲੇ ਤੋਂ ਅੱਗੇ ਤੇ ਕਾਫੀ, ਉਹ ਤੋਂ ਅੱਗੇ ਤੇ ਚਲੋ ਸਾਡੀ ਪਹੁੰਚ ਨਹੀਂ ਨਾ ਅਜਨਾਲੇ ਤੱਕ, ਤੇ ਅਸੀਂ ਦੱਸ ਸਕਦੇ ਹਾਂ ਵੀ ਇੰਨਾ ਪਿੰਡ ਜਿਹੜਾ ਇਹ ਪਾਣੀ ਗਿਆ।
200-300 ਪਿੰਡ ਗਿਆ। ਇਹ ਬੰਨ੍ਹ ਟੁੱਟ ਗਿਆ ਜੀ?
ਇੱਕ ਥਾਂ ਤੋਂ ਨਹੀਂ, ਬੰਨ੍ਹ ਤਿੰਨ ਥਾਵਾਂ ਤੋਂ ਟੁੱਟਾ। ਦਰਅਸਲ ਜਦੋਂ ਦੀ ਇਹ ਧੁੱਸੀ 88 ਚ ਹੜ੍ਹ ਆਇਆ ਨਾ ਜਿਹੜਾ, ਉਸ ਤੋਂ ਬਾਅਦ ਬਾਦਲ ਸਾਹਿਬ ਦੀ ਸਰਕਾਰ ਸੀ, ਉਹਨਾਂ ਧੁੱਸੀ ਬੱਧੀ ਹੈ। ਬਾਅਦ ਚ ਸਰਕਾਰਾਂ ਆਉਂਦੀਆਂ ਜਾਂਦੀਆਂ ਰਹੀਆਂ ਨੇ, ਉਹਨਾਂ ਨੇ ਉੱਤੇ ਕਦੇ ਦਾਬੜਾ ਮਿੱਟੀ ਦਾ ਨਹੀਂ ਪਾਇਆ, ਜਿਹਦਾ ਕਰਕੇ ਇਹ ਜੇ ਕੋਈ ਕਰਦੇ ਨੇ ਤੇ ਜਦੋਂ ਇਹ ਆਫਤ ਆਉਣ ਲੱਗਦੀ ਹੈ, ਉਦੋਂ ਲੋਕ ਹੀ ਕਰਦੇ ਨੇ। ਜਿਹੜਾ ਲੋਕਾਂ ਦੇ ਵੱਸੋਂ ਕੰਮ ਬਾਹਰ ਹੋ ਗਿਆ, ਵੱਸੋਂ ਕੰਮ ਬਾਹਰ ਹੋਣ ਕਰਕੇ ਇਹ ਜਿਹੜੀ ਆ ਆਫਤ ਜਿਹੜੀ ਆਈ ਆ, ਸਰਕਾਰਾਂ ਦੀ ਨਾਕਾਮੀ ਕਰਕੇ ਆਈ ਆ।